PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਸੰਬੰਧੀ ਵਿਧਾਨ ਸਭਾ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਆਪਣੇ ਦਫ਼ਤਰ ਸੇਖਵਾਂ ਵਿਖੇ ਮੀਟਿੰਗ ਕੀਤੀ ਗਈ ਅਤੇ ਪਾਰਟੀ ਵਲੰਟੀਅਰਾਂ ਵਿੱਚ ਭਰਿਆ ਜੋਸ਼ ਅਤੇ ਠੋਕਿਆ ਦਾਅਵਾ ਕਿ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਸਾਰੀਆਂ ਸੀਟਾਂ ਤੇ ਸ਼ਾਨਦਾਰ ਜਿੱਤ ਹਾਸਲ ਕਰਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕਿਹਾ ਕਿ ਉਹਨਾਂ ਹਾਰ ਤੋਂ ਡਰਦੇ ਹੋਏ ਜਾਣਬੁੱਝ ਕੇ ਅਧੂਰੇ ਨਾਮਜ਼ਦਗੀ ਪੇਪਰ ਦਾਖਲ ਕਰਵਾਏ ਅਤੇ ਰਿਜ਼ਰਵ ਲੇਡੀ ਸੀਟ ਤੇ ਮਰਦ ਦੀ ਫਾਈਲ ਭਰ ਦਿੱਤੀ। ਇਸ ਮੌਕੇ ਤੇ ਚਾਰ ਸੀਟਾਂ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਜ਼ੋਨ ਤਿੱਬੜ ਤੋਂ ਉਮੀਦਵਾਰ ਨੈਸ਼ਨਲ ਅਵਾਰਡ ਪ੍ਰਾਪਤ ਸਰਪੰਚ ਮੈਡਮ ਜਤਿੰਦਰ ਕੌਰ ਖੁੱਡੀ, ਜ਼ੋਨ ਕਾਹਨੂੰਵਾਨ ਤੋਂ ਰਾਹੁਲ, ਜ਼ੋਨ ਤੁਗਲਵਾੜਾ ਤੋਂ ਮੈਡਮ ਅਮਨਪ੍ਰੀਤ ਕੌਰ ਪਤਨੀ ਸੋਨਾ ਬਾਜਵਾ ਅਤੇ ਜ਼ੋਨ ਸੋਹਲ ਤੋਂ ਸਰਪੰਚ ਬਲਜੀਤ ਸਿੰਘ ਸੋਨੂ ਸੋਹਲ ਅਤੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਬੱਤੀ ਪੰਚਾਇਤ ਸਮਿਤੀਆਂ ਦੇ ਚੋਣ ਲੜ ਰਹੇ ਉਮੀਦਵਾਰਾਂ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਸੰਬੋਧਨ ਕਰਦਿਆਂ ਦੱਸਿਆ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਕੁੱਲ ਬੱਤੀ ਬਲਾਕ ਸੰਮਤੀ ਚੋਣਾਂ ਦੌਰਾਨ ਦਸ ਬਲਾਕ ਸੰਮਤੀ ਮੈਂਬਰ ਬਿਨਾਂ ਮੁਕਾਬਲੇ ਜੇਤੂ ਰਹੇ ਅਤੇ ਬਾਕੀ ਬਾਈ ਬਲਾਕ ਸੰਮਤੀ ਸੀਟਾਂ ਦੀਆਂ ਚੋਣਾਂ ਤੇ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਸਾਰੀਆਂ ਸੀਟਾਂ ਤੇ ਜਿੱਤ ਹਾਸਲ ਕਰਕੇ ਨਵਾਂ ਇਤਿਹਾਸ ਸਿਰਜਾਂਗੇ। ਸਰਦਾਰ ਸੇਖਵਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਬਾਈ ਚ ਚੋਣਾਂ ਦੌਰਾਨ ਜੋ ਗਰੰਟੀਆਂ ਦਿੱਤੀਆਂ ਸਨ, ਉਹ ਸਾਰੀਆਂ ਪੂਰੀਆਂ ਕਰ ਲਈਆਂ, ਜਦ ਕਿ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੀ ਗਰੰਟੀ ਵੀ ਆਉਣ ਵਾਲੇ ਬਜਟ ਦੌਰਾਨ ਪੂਰੀ ਕੀਤੀ ਜਾਵੇਗੀ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਨੇ, ਉਹਦੇ ਸੰਦਰਭ ਦੇ ਵਿੱਚ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵਰਕਰ, ਦਰਜਾ ਬਦਰਜਾ ਪਾਰਟੀ ਦੇ ਅਹੁਦੇਦਾਰ, ਸਾਡੇ ਚੇਅਰਮੈਨ ਸਾਹਿਬਾਨ, ਬਲਾਕਾਂ ਦੇ ਪ੍ਰਧਾਨ, ਪੰਚ ਸਰਪੰਚ, ਸਾਰੀ ਜਿਹੜੀ ਸਾਡੀ ਪੋਲੀਟੀਕਲ ਕਰੀਮ ਆ ਕਾਦੀਆਂ ਹਲਕੇ ਦੀ, ਉਹਦੀ ਮੀਟਿੰਗ ਜਿਹੜੀ ਆ ਉਹ ਸੱਦੀ ਗਈ ਸੀ।
ਜਿਹੜੇ ਸਾਡੇ ਜੇਤੂ ਉਮੀਦਵਾਰ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਜਿਹੜੇ ਬਾਕੀ ਉਮੀਦਵਾਰ ਨੇ, ਉਹਨਾਂ ਨੂੰ ਵੀ ਸਨਮਾਨਿਤ ਕਰਕੇ ਸਾਰੇ ਸਰਪੰਚਾਂ ਦੇ ਨਾਲ ਜਿਹੜਾ ਵਾ ਉਹਨਾਂ ਨੂੰ ਇੰਟਰੋਡਿਊਸ ਕਰਵਾਇਆ ਗਿਆ ਵਾ, ਤਾਂ ਕਿ ਇਲੈਕਸ਼ਨ ਦਾ ਬਿਗਲ ਜਿਹੜਾ ਵਾ ਵੱਜ ਚੁੱਕਿਆ ਔਰ ਤਕਰੀਬਨ ਇੱਕ ਹਫ਼ਤੇ ਦੀ ਇਲੈਕਸ਼ਨ ਆ। ਸੋ ਅਸੀਂ ਸਾਰੇ ਵਰਕਰਾਂ ਨੂੰ ਜਿਹੜਾ ਵਾ ਉਹ ਲਾਮਬੰਦ ਕੀਤਾ ਵਾ ਕਿ ਤਗੜੇ ਹੋ ਕੇ ਪਾਰਟੀ ਦਾ ਜਿਹੜਾ ਵਾ ਝੰਡਾ ਆਪਣੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਬਲਾਕਾਂ ਦੇ ਵਿੱਚ ਜਿਹੜਾ ਵਾ ਉਹ ਬੁਲੰਦ ਕੀਤਾ ਜਾਵੇ। ਔਰ ਮੈਂ ਜਿਹੜੇ ਸਾਡੇ ਜਿੱਤੇ ਕੈਂਡੀਡੇਟ ਨੇ, ਤਕਰੀਬਨ ਜਿਹੜੇ ਬੱਤੀ ਬਲਾਕ ਸੰਮਤੀਆਂ ਨੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ, ਉਹਦੇ ਵਿੱਚੋਂ ਦਸ ਕੈਂਡੀਡੇਟ ਸਾਡੇ ਬਿਨਾਂ ਮੁਕਾਬਲਾ ਜਿੱਤ ਕੇ ਜਿਹੜਾ ਬਲਾਕ ਸੰਮਤੀ ਮੈਂਬਰ ਬਣੇ ਨੇ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਔਰ ਜਿਹੜੀਆਂ ਬਾਈ ਸੰਮਤੀਆਂ ਤੇ ਇਲੈਕਸ਼ਨਾਂ ਹੋਣੀਆਂ ਨੇ, ਉਹ ਮੈਂ ਸਾਰੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਭੇਟ ਕਰਦਾ। ਔਰ ਮੈਂ ਪਾਰਟੀ ਨੂੰ ਵੀ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਨੂੰ ਔਰ ਸਾਡੇ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਯਕੀਨ ਦਿਵਾਉਣਾ ਕਿ ਇਹ ਬਾਈ ਦੀਆਂ ਬਾਈ ਸੀਟਾਂ ਜਿਹੜੀਆਂ ਰਹਿ ਗਈਆਂ ਨੇ, ਇਹ ਵੀ ਜਿੱਤ ਕੇ ਆਪਾਂ ਪਾਰਟੀ ਦੀ ਝੋਲੀ 'ਚ ਪਾਵਾਂਗੇ ਔਰ ਸਤਾਈ ਦੇ ਲਈ ਜਿਹੜਾ ਮੈਦਾਨ ਹੈ ਉਹ ਪੱਧਰਾ ਤਿਆਰ ਹੋਊਗਾ। ਇਸੇ ਤਰ੍ਹਾਂ ਜਿਹੜੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਆਪਣੇ ਹਲਕੇ ਦੀਆਂ ਸੀਟਾਂ ਨੇ, ਉਹ ਵੀ ਜਿੱਤ ਕੇ ਅਸੀਂ ਜਿਹੜੀਆਂ ਉਹ ਪਾਰਟੀ ਦੀ ਝੋਲੀ 'ਚ ਪਾਵਾਂਗੇ। ਔਰ ਬਹੁਤ ਵਧੀਆ ਮਾਹੌਲ ਕਾਦੀਆਂ ਹਲਕੇ ਦੇ ਵਿੱਚ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਬਹੁਤ ਗਰਮਜੋਸ਼ੀ ਦੇ ਨਾਲ ਸਾਰੇ ਵਰਕਰ ਜਿਹੜੇ ਆ ਇਲੈਕਸ਼ਨ ਨੂੰ ਲੜ ਰਹੇ ਆ ਔਰ ਵਿਰੋਧੀ ਜਿਹੜੇ ਆ ਉਹ ਤਾਂ ਤੁਸੀਂ ਦੇਖ ਹੀ ਲਿਆ ਕਿ ਆਪ ਹੀ ਗਲਤ ਕਾਗਜ਼ ਭਰ ਲਏ ਆ, ਜਨਾਨੀ ਦੀ ਸੀਟ ਆ, ਬੰਦੇ ਦੇ ਕਾਗਜ਼ ਭਰਤੇ, ਐਵੇਂ ਹਾਸੋਹੀਣੀਆਂ ਗੱਲਾਂ ਨੇ। ਸੋ ਕਹਿਣ ਦਾ ਭਾਵ ਆ ਕਿ ਵਿਰੋਧੀ ਜਿਹੜੇ ਆ ਬੁਖਲਾਹਟ ਚ ਆ ਕੇ ਮੈਦਾਨ ਚੋਂ ਭੱਜ ਚੁੱਕੇ ਆ ਔਰ ਅਸੀਂ ਇਹਨਾਂ ਨੂੰ ਭਜਾਉਣਾ ਨਹੀਂਗਾ, ਇਹਨਾਂ ਨੂੰ ਲੜਾ ਲੜਾ ਜਿਹੜਾ ਵਾ ਮੈਦਾਨ ਦੇ ਵਿੱਚ, ਜੰਗੇ ਮੈਦਾਨ 'ਚ ਹਰਾ ਕੇ ਜਿਹੜਾ ਵਾ ਸੰਗਤ ਦਾ ਫਤਵਾ ਲੈ ਕੇ ਤੇ ਫਿਰ ਜਿੱਤ ਦਰਜ ਕਰਨੀ ਆ। ਸੋ ਸਾਰਾ ਹੀ ਬਹੁਤ ਵਧੀਆ ਮਾਹੌਲ ਆ ਔਰ ਬਹੁਤ ਵਧੀਆ ਢੰਗ ਦੇ ਨਾਲ, ਕਿਉਂਕਿ ਆਪ ਪਾਰਟੀ ਨੇ ਜੋ ਇਹਨਾਂ ਪੌਣੇ ਚਾਰ ਸਾਲਾਂ ਵਿੱਚ ਕੰਮ ਕੀਤੇ ਨੇ, ਖਾਸ ਕਰਕੇ ਜਿੱਦਾਂ ਬਿਜਲੀ ਦੀ ਗਰੰਟੀ ਆ, ਹੁਣ ਸਰਦੀਆਂ ਦੀ ਰੁੱਤ ਆ ਗਈ ਆ, ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਦਾ ਬਿੱਲ ਜਿਹੜਾ ਜ਼ੀਰੋ ਆ। ਇਸੇ ਤਰ੍ਹਾਂ ਸਿਹਤ ਦੀ ਜਿਹੜੀ ਗਰੰਟੀ ਸੀ, ਨੌ ਆਮ ਆਦਮੀ ਕਲੀਨਿਕ ਖੁੱਲੇ ਆ, ਜਿਹੜੇ ਹਸਪਤਾਲ ਵੱਡੇ ਆ ਉਹਨਾਂ 'ਚ ਵੀ ਬਹੁਤ ਵਧੀਆ ਦਵਾਈਆਂ ਮਿਲ ਰਹੀਆਂ, ਵਧੀਆ ਪ੍ਰਬੰਧ ਆ। ਸਰਕਾਰੀ ਸਕੂਲਾਂ ਵਿੱਚ ਵੀ ਕਾਦੀਆਂ ਹਲਕੇ 'ਚ ਪਚਵੰਜਾ ਕਰੋੜ ਰੁਪਇਆ ਲੱਗ ਕੇ ਵਧੀਆ ਉਹਨਾਂ ਦੀ ਨੁਹਾਰ ਬਦਲੀ ਗਈ ਆ, ਪ੍ਰੋਪਰ ਸਟਾਫ ਦਿੱਤਾ, ਬੱਚਿਆਂ ਨੂੰ ਬਹੁਤ ਅੱਛੀ ਪੜ੍ਹਾਈ ਤੇ ਤਾਲੀਮ ਦਿੱਤੀ ਜਾ ਰਹੀ ਆ। ਸੋ ਔਰ ਸੜਕਾਂ ਦੇ ਜਾਲ ਤਕਰੀਬਨ ਸੌ ਕਰੋੜ ਤੋਂ ਵੱਧ ਦੇ ਕੰਮ ਵਿਧਾਨ ਸਭਾ ਹਲਕਾ ਕਾਦੀਆਂ 'ਚ ਸੜਕਾਂ ਤੇ ਚੱਲ ਰਹੇ ਆ। ਵੱਖ-ਵੱਖ ਸੜਕਾਂ ਜਿਹੜੀਆਂ ਨੇ ਉਹਨਾਂ ਨੂੰ ਚੌੜਿਆਂ ਕੀਤਾ ਜਾ ਰਿਹਾ, ਉਹਨਾਂ ਦਾ ਜਿਹੜਾ ਨਵੀਨੀਕਰਨ ਜਿਹੜਾ ਉਹ ਕੀਤਾ ਜਾ ਰਿਹਾ। ਸੋ ਬਹੁਤ ਵਧੀਆ ਮਾਹੌਲ ਜਿਹੜਾ ਵਿਕਾਸ ਦੀ ਲਹਿਰ ਕਾਦੀਆਂ ਹਲਕੇ 'ਚ ਚੱਲ ਰਹੀ ਆ। ਪੱਚੀ ਸਟੇਡੀਅਮ ਨਵੇਂ ਜਿਹੜੇ ਆ ਨੌਜਵਾਨਾਂ ਨੂੰ ਮਿਲੇ ਆ, ਪਿੰਡਾਂ ਦੇ ਵਿੱਚ ਸਟੇਡੀਅਮ ਦਾ ਕੰਮ ਚੱਲ ਰਿਹਾ। ਸੋ ਬਹੁਤ ਵਧੀਆ ਵਿਕਾਸ ਦੇ ਕੰਮ ਚੱਲ ਰਹੇ ਆ। ਸਾਢੇ ਅੱਠ ਕਰੋੜ ਰੁਪਇਆ ਸਾਰੀਆਂ ਪੰਚਾਇਤਾਂ ਨੂੰ ਪਿਛਲੇ ਦਿਨਾਂ 'ਚ ਜਿਹੜਾ ਵਾ ਰੰਗਲਾ ਪੰਜਾਬ ਦੇ ਸਕੀਮ ਦੇ ਤਹਿਤ ਮਾਨ ਸਾਹਿਬ ਨੇ ਭੇਜਿਆ ਵਾ। ਸੋ ਬਹੁਤ ਵਧੀਆ ਵਿਕਾਸ ਜਿਹੜਾ ਪਿੰਡਾਂ ਦਾ ਤੇ ਸ਼ਹਿਰਾਂ ਦਾ ਚੱਲ ਰਿਹਾ ਵਾ ਔਰ ਜਿਹਦੇ ਕਰਕੇ ਲੋਕਾਂ ਦਾ ਜਿਹੜਾ ਝੁਕਾਅ ਆ ਉਹ ਆਮ ਆਦਮੀ ਪਾਰਟੀ ਦੇ ਪ੍ਰਤੀ ਬਣਿਆ ਹੋਇਆ।
ਅੱਜ ਮੀਟਿੰਗ ਦੌਰਾਨ ਇੱਕ ਅਕਾਲੀ ਦਲ ਦੇ ਲੋਕ ਨੇ ਸ਼ਾਮਲ ਹੋਏ ਨੇ, ਉਹਨਾਂ ਨੂੰ ਕੀ ਕਹਿਣਾ?
ਅੱਜ ਬਹੁਤ ਵੱਡਾ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ। ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਜਿਹੜੇ ਆ ਆਲੋਵਾਲ ਪਿੰਡ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ। ਸਾਡੇ ਪੁਰਾਣੇ ਸੱਜਣ ਰਹੇ ਆ, ਪੁਰਾਣੇ ਸਾਡੇ ਤਾਲੁਕਾਤ ਰਹੇ ਆ। ਸੋ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਕਿ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਜਿਹੜਾ ਵਾ, ਜਿਹਨੇ ਚਾਲੀ ਪੰਤਾਲੀ ਪਿੰਡਾਂ ਦੀ ਨੁਮਾਇੰਦਗੀ ਕਰਨੀ ਹੁੰਦੀ ਆ, ਉਹ ਹੀ ਸਾਡੇ ਹੱਕ 'ਚ ਬਹਿ ਗਿਆ। ਤੋਂ ਇਹਦੇ ਕਰਕੇ ਬਹੁਤ ਵੱਡਾ ਬਲ ਪਾਰਟੀ ਨੂੰ ਮਿਲਿਆ ਔਰ ਇਹ ਦੱਸਦਾ ਵਾ ਕਿ ਪਾਰਟੀ ਜਿਹੜੀ ਆ, ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਆ, ਦਿਨ ਬ ਦਿਨ ਜਿਹੜਾ ਵਾ ਉਹ ਚਰਮ ਸੀਮਾ ਨੂੰ ਛੂਹ ਰਿਹਾ।
ਜੇ ਗੱਲ ਕਰੀਏ ਪ੍ਰਤਾਪ ਸਿੰਘ ਬਾਜਵਾ ਦਲਿਤ ਪਾਰਟੀ ਨੂੰ ਬਹੁਤ ਜ਼ਿਆਦਾ ਗਲਤ ਕਹਿ ਰਹੇ, ਜੇ ਸਾਡੇ ਬਰਾਬਰ ਪੈਣਗੇ, ਇਹਨਾਂ ਬਾਰੇ ਕੀ ਤੁਸੀਂ ਕਹਿਣਾ?
ਨਹੀਂ, ਬੜੀ ਮੰਦਭਾਗੀ ਗੱਲ ਆ ਜੀ। ਸਾਡਾ ਤੇ ਵੇਖੋ ਜਿਹੜੀ ਪੰਜਾਬ ਸਰਕਾਰ ਆ, ਛੇ ਕੈਬਨਿਟ ਮੰਤਰੀ ਐਸਸੀ ਭਾਈਚਾਰੇ ਦੇ ਬਣਾਏ ਹੋਏ ਆ ਔਰ ਜਿਹੜੇ ਇਹੋ ਜਿਹੀ ਸ਼ਬਦਾਵਲੀ ਕਹਿਣੀ ਜਿਹੜੀ ਆ ਬੜੀ ਮੰਦਭਾਗੀ ਆ। ਇਹਦੀ ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ। ਇਹ ਇਹਨਾਂ ਦਾ ਜਿਹੜਾ ਰਜਵਾੜਾ ਸ਼ਾਹੀ ਰਵੱਈਆ ਵਾ, ਸੁਪਰੀਓਰਿਟੀ ਕੰਪਲੈਕਸ ਆ ਜਿਹੜਾ ਬਾਜਵੇ ਦੇ ਵਿੱਚ, ਇਹ ਉਹਨੂੰ ਦਰਸਾਉਂਦਾ ਵਾ। ਕਦੀ ਇਹ ਸਾਡੇ ਐਮਐਲਏ ਨੂੰ ਮਟੀਰੀਅਲ ਕਹਿ ਕੇ ਜਿਹੜਾ ਵਾ ਉਹ ਪੇਸ਼ ਕਰਦਾ। ਸੋ ਇਹਨਾਂ ਦੀ ਜਿਹੜੀ ਮਾੜੀ ਸੋਚ ਆ, ਇਹ ਉਹਨੂੰ ਦੱਸਦਾ ਵਾ ਕਿ ਇਹ ਦੂਜਿਆਂ ਨੂੰ ਕਿੱਦਾਂ ਮਾੜਾ ਸੋਚਦੇ ਆ। ਪਰ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੇ ਹਰ ਵਰਕਰ ਦਾ, ਹਰ ਇੱਕ ਗਰੀਬ ਦਾ ਸਤਿਕਾਰ ਕਰਦੀ ਆ ਔਰ ਉਹਨੂੰ ਉੱਤੇ ਲੈ ਕੇ ਜਾਂਦੀ।
ਉਹ ਸੁਖਬੀਰ ਸਿੰਘ ਬਾਦਲ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸੁਪਨੇ ਵਿੱਚ ਆ ਝਾੜੂ ਦੇ ਆਉਂਦਾ ਕਹਿੰਦੇ ਉਹਨਾਂ ਬਾਰੇ ਕਹਿਣਾ?
ਨਹੀਂ, ਉਹਨਾਂ ਨੂੰ ਕੀ ਕਹਿਣਾ, ਉਹਨਾਂ ਦੇ ਤੇ ਉਮੀਦਵਾਰ ਹੀ ਸਾਡੇ 'ਚ ਸ਼ਾਮਲ ਹੋ ਗਏ ਆ। ਸੋ ਉਹਨਾਂ ਦਾ ਤੇ ਵਾਜਾ ਜਿਹੜਾ ਪਹਿਲੋਂ ਦਾ ਹੀ ਵੱਜ ਚੁੱਕਿਆ। ਆਪੇ ਹੀ ਉਹਨਾਂ ਸਹੁੰਆਂ ਕਹਿਤੀਆਂ ਕਿ ਜੋ ਕੁਛ ਕੀਤਾ ਉਹਦਾ ਕੱਖ ਨਾ ਰਵੇ, ਤੇ ਉਹ ਫਿਰ ਗੁਰੂ ਮਹਾਰਾਜ ਵੀ ਆਪਣੀ ਕਲਾ ਕਲਾ ਜਿਹੜੀ ਆ ਵਰਤਾ ਰਹੇ ਆ। ਜਿਨ੍ਹਾਂ ਜਿਨ੍ਹਾਂ ਨੇ ਮਹਾਰਾਜ ਨਾਲ ਹੀ ਮੱਥਾ ਲਾ ਲਿਆ, ਗੁਰੂ ਗ੍ਰੰਥ ਸਾਹਿਬ ਨਾਲ ਹੀ ਮੱਥਾ ਲਾ ਲਿਆ, ਤੇ ਫਿਰ ਅਸੀਂ ਤੇ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਜੋ ਲੈਂਦੇ ਆ ਦਾਤਾਂ ਉਹਨਾਂ ਤੋਂ ਲੈਂਦੇ ਆ। ਪਰ ਜਿਨ੍ਹਾਂ ਨੇ ਉਹਨਾਂ ਨਾਲ ਮੱਥਾ ਲਾ ਲਿਆ, ਉਹਨਾਂ ਨਾਲ ਉਹਨਾਂ ਦਾ ਨਾ ਅੱਜ ਕੁਛ ਰਹਿਣਾ ਨਾ ਕੱਲ੍ਹ ਕੁਛ ਰਹਿਣਾ।
ਔਰ
ਸਰ, ਕੋਈ ਨਸ਼ੇ ਦੇ ਤਸਕਰ ਰੋਜ਼ ਹੀ ਫੜੇ ਜਾਂਦੇ ਆ, ਅਜੇ ਤੱਕ ਮਤਲਬ ਵੀ ਉਹ ਕਿੰਨਾ ਕੁ ਮਤਲਬ ਨਸ਼ੇ ਤੇ ਕਾਬੂ ਕੀਤਾ?
ਨਸ਼ੇ ਤੇ ਤੁਸੀਂ ਦੇਖੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਬਹੁਤ ਤੇਜ਼ੀ ਦੇ ਨਾਲ ਇੱਥੇ ਕੰਮ ਕਰ ਰਹੇ ਹਾਂ, ਕਿਉਂਕਿ ਇਹ ਇੱਕ ਸਮਾਜਿਕ ਪ੍ਰੋਬਲਮ ਬਣ ਗਈ ਆ, ਘਰ ਘਰ ਦੀ ਪ੍ਰੋਬਲਮ ਬਣ ਗਈ ਆ। ਸੋ ਇਹਨੂੰ ਦੂਰ ਕਰਨ ਦੇ ਲਈ ਸਮਾਂ ਚਾਹੀਦਾ ਵਾ। ਸਰਕਾਰ ਪੂਰੀ ਯਤਨਸ਼ੀਲ ਆ। ਪਿੱਛੇ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਨਸ਼ਿਆਂ ਦੇ ਵਿਰੁੱਧ ਪਿੰਡਾਂ 'ਚ ਕੈਂਪ ਵੀ ਲਾਏ ਸੀਗੇ। ਨੌਜਵਾਨਾਂ ਨੂੰ ਫ੍ਰੀ ਜਿਹੜਾ ਨਸ਼ਾ ਛੁਡਾਊ ਕੇਂਦਰਾਂ 'ਚ ਭਰਤੀ ਕਰਕੇ ਉਹਨਾਂ ਦਾ ਇਲਾਜ ਹੋ ਰਿਹਾ। ਕਾਫੀ ਜਿਹੜਾ ਫਰਕ ਆ ਪਹਿਲੋਂ ਨਾਲੋਂ ਦੇਖਣ ਨੂੰ ਮਿਲ ਰਿਹਾ ਵਾ, ਪਰ ਅਜੇ ਵੀ ਬਹੁਤ ਜਿਹੜਾ ਵਾ ਮਿਹਨਤ ਹੋਰ ਕਰਨ ਦੀ ਜਿਹੜੀ ਆ ਉਹ ਲੋੜ ਆ। ਆਉਣ ਵਾਲੇ ਸਮੇਂ 'ਚ ਇਹ ਜਨਤ ਜਿਹੜੇ ਸਾਡੇ ਯਤਨ ਨੇ ਨਸ਼ੇ ਨੂੰ ਖਤਮ ਕਰਨ ਦੇ, ਇਹ ਜਾਰੀ ਰਹਿਣਗੇ।
ਨਸ਼ੇ ਦੀ ਗੱਲ ਕਰੀਏ, ਗੈਂਗਸਟਰ ਵੀ ਬਹੁਤ ਵੱਧ ਰਹੇ ਆ ਪੰਜਾਬ ਆਪਣੇ ਹਲਕੇ ਕਾ ਮਾਝਾ ਵਿੱਚ, ਇਹਦੇ ਵਿੱਚ ਕਹਿਣਾ ਚਾਹੁੰਦੇ?
ਵੇਖੋ, ਜਿਹੜੇ ਗੈਂਗਸਟਰ ਨੇ ਇਹ ਕਾਂਗਰਸ ਪਾਰਟੀ ਦੀ ਬਹੁਤੀ ਪੈਦਾਇਸ਼ ਨੇ।
ਕਿਉਂਕਿ ਤੁਸੀਂ ਵੇਖੋ, ਇਹਨਾਂ ਦੀ ਪੁਸ਼ਤ ਪਨਾਹੀ ਜਿਹੜੇ ਆ ਇਹ ਉਹਨਾਂ ਦੇ ਰਾਜਾਂ 'ਚ ਹੁੰਦੀ ਰਹੀ ਆ। ਸੋ ਉਹ ਜੋ ਉਹਨਾਂ ਨੇ ਬੀਜਿਆ ਵਾ ਪਹਿਲੀਆਂ ਸਰਕਾਰਾਂ ਨੇ, ਉਹ ਸਾਨੂੰ ਵੱਢਣਾ ਪੈ ਰਿਹਾ। ਪਰ ਪੰਜਾਬ ਸਰਕਾਰ ਜਿਹੜੀ ਆ ਗੈਂਗਸਟਰਾਂ ਦੇ ਖਿਲਾਫ ਪੂਰੀ ਸਖਤੀ ਦੇ ਨਾਲ ਜਿਹੜੀ ਆ ਉਹ ਨਜਿੱਠ ਰਹੀ ਆ ਔਰ ਹੌਲੀ ਹੌਲੀ ਇਹਨਾਂ ਦਾ ਖਾਤਮਾ ਪੰਜਾਬ ਦੀ ਧਰਤੀ ਤੋਂ ਕਰ ਦਿੱਤਾ ਜਾਊ।
ਉਹ ਜ਼ਿਲ੍ਹਾ ਪ੍ਰੀਸ਼ਦ ਸ਼ਾਨਦਾਰ ਜਿੱਤ ਪਤਾ ਪ੍ਰਾਪਤ ਹੋ।
ਸੌ ਪਰਸੈਂਟ ਜੀ, ਜ- ਚਾਰ ਦੀਆਂ ਚਾਰ ਸੀਟਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਔਰ ਬੱਤੀ ਚ ਦਸ ਅਸੀਂ ਬਿਨਾਂ ਮੁਕਾਬਲਾ ਜਿੱਤ ਗਏ ਹਾਂ, ਰਹਿ ਗਈਆਂ ਬਾਈ, ਬਾਈ ਬਾਈ ਵੀ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ 'ਚ, ਮਾਨ ਸਾਹਿਬ ਦੀ ਝੋਲੀ 'ਚ, ਕੇਜਰੀਵਾਲ ਦੀ ਸਾਹਿਬ ਦੀ ਝੋਲੀ 'ਚ ਪਾ ਦਿਆਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।